ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ Congress ਪਾਰਟੀ ਨੂੰ ਲੈ ਕੇ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਪੇਚੇ ਫਸ ਗਏ ਨੇ। ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਤਿੰਨਾਂ ਪਾਰਟੀਆਂ ਦੀ ਸਿਰ ਧੜ ਦੀ ਬਾਜ਼ੀ ਬਣੀ ਹੋਈ ਹੈ। ਸਾਰੀਆਂ ਪਾਰਟੀਆਂ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ। ਇੱਧਰ ਵਸ ਚਾਰਾ ਨਹੀਂ ਚੱਲ ਰਿਹਾ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੋ ਐਜ਼ ਅ ਡਿਪਟੀ ਸੀਐਮ ਰਹਿ ਚੁੱਕੇ ਨੇ Delhi ਦੇ, ਆਤਿਸ਼ੀ ਜਿਹੜੀ ਮੌਜੂਦਾ ਮੁੱਖ ਮੰਤਰੀ ਹੈ ਆਮ ਆਦਮੀ ਪਾਰਟੀ ਦੀ Delhi ਤੋਂ, ਅੱਜ ਇੰਨੇ ਬੇਹਾਲ ਹੋ ਗਏ ਕਿ ਵੋਟ ਲੈਣ ਲਈ ਵੋਟ ਲੈਣ ਲਈ ਮਮਤਾ ਬੈਨਰਜੀ ਨੂੰ ਕਹਿਣਾ ਪਿਆ। ਯਾਨੀ ਕਿ ਮਮਤਾ ਬੈਨਰਜੀ ਦਾ ਐਮਪੀ ਫਿਲਮੀ ਅਦਾਕਾਰ ਸ਼ਤਰੂਘਨ ਸਿਨਹਾ ਨੂੰ ਚੋਣ ਪ੍ਰਚਾਰ ਦੇ ਵਿੱਚ ਉਤਾਰ ਦਿੱਤਾ ਹੈ। ਉਹਨਾਂ ਸਿਰਫ ਪ੍ਰਚਾਰ ਕਰਨਾ ਹੈ ਅਰਵਿੰਦ ਕੇਜਰੀਵਾਲ ਦੇ ਲਈ, ਮਨੀਸ਼ ਸਿਸੋਦੀਆ ਦੇ ਲਈ ਅਤੇ ਮੌਜੂਦਾ ਮੁੱਖ ਮੰਤਰੀ ਆਤਿਸ਼ੀ ਦੇ ਲਈ। ਯਾਨੀ ਕਿ ਤਿੰਨੇ ਜਿਹੜੇ ਤਿੰਨ ਵੱਡੇ ਦਿੱਗਜ ਨੇ, ਜਿਨ੍ਹਾਂ ਦੇ ਹੱਥ ਵਿੱਚ ਹੈ ਵਾਗਡੋਰ ਆਮ ਆਦਮੀ ਪਾਰਟੀ ਦੀ, ਉਹਨਾਂ ਨੂੰ ਹੁਣ ਵੱਡੇ ਵੱਡੇ ਕਲਾਕਾਰਾਂ ਦੇ ਸਾਹਮਣੇ ਝੁਕਣਾ ਪੈ ਰਿਹਾ ਹੈ। ਯਾਨੀ ਕਿ ਜੇਕਰ ਤੁਸੀਂ ਦਸ ਸਾਲ ਦਸਾਂ ਸਾਲਾਂ ਦੇ ਵਿੱਚ ਵੱਡੇ ਕੰਮ ਕੀਤੇ ਨੇ ਤੇ ਤੁਹਾਨੂੰ ਵੋਟ ਮੰਗਣ ਜਾਣ ਦੀ ਲੋੜ ਹੀ ਨਹੀਂ। ਜਿਸ ਤਰ੍ਹਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਸੀਂ ਵੋਟ ਨਹੀਂ ਮੰਗਾਂਗੇ, ਜੇ ਕੰਮ ਕੀਤੇ ਹੋਣਗੇ ਤੇ ਲੋਕ ਸਾਨੂੰ ਵੋਟ ਪਾਉਣਗੇ। ਤੇ ਹੁਣ ਲਿਲੜੀਆਂ ਕੱਢਦਾ, ਮਿੰਨਤਾਂ ਕਰਦਾ ਨਜ਼ਰ ਆ ਰਿਹਾ। ਫਿਲਮੀ ਸਿਤਾਰੇ ਸ਼ਤਰੂਘਨ ਸਿਨਹਾ ਵਰਗੇ ਚੋਣ ਮੈਦਾਨ ਦੇ ਵਿੱਚ ਉਤਾਰੇ ਜਾ ਰਹੇ ਨੇ। ਇਧਰ ਆਮ ਆਦਮੀ ਪਾਰਟੀ ਨੇ ਫਿਲਮੀ ਸਿਤਾਰੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਉਧਰ ਸੂਤਰਾਂ ਦੇ ਹਵਾਲੇ ਤੋਂ ਜਿਹੜੇ ਸਰਵੇ ਆ ਰਹੇ ਨੇ, Delhi ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਹਾਲਤ ਦਾਲ ਵਾਂਗੂ ਪਤਲੀ ਹੋ ਗਈ ਹੈ ਆਮ ਆਦਮੀ ਪਾਰਟੀ ਦੀ। ਕਹਿੰਦੇ ਨੇ ਕਿ ਜਿਹੜੀ Congress ਪਾਰਟੀ ਹੈ, Congress ਪਾਰਟੀ ਨੇ ਵੀ ਆਪਣੇ ਸਾਰੇ ਮਹਾਰਥੀ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਭਾਰਤੀ ਜਨਤਾ ਪਾਰਟੀ ਨੇ ਵੀ ਅਜਿਹਾ ਕੀਤਾ ਹੈ। ਜੇ ਗੱਲ ਕਰੀਏ ਨਵੇਂ ਸਰਵੇ ਦੀ, ਨਵਾਂ ਸਰਵਾ ਇਹ ਕਹਿੰਦਾ ਹੈ ਕਿ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਚਲੀ ਜਾਵੇਗੀ, ਦੂਜੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਅਤੇ ਪਹਿਲੇ ਨੰਬਰ ਤੇ ਜਿਹੜੀ ਪਾਰਟੀ ਆਵੇਗੀ ਉਹ ਹੈ Congress ਪਾਰਟੀ। ਕਿਉਂਕਿ Congress ਪਾਰਟੀ ਵੱਲੋਂ ਹੁਣ ਅੱਡੀ ਚੋਟੀ ਦਾ ਜ਼ੋਰ ਪੂਰਾ ਲਗਾਇਆ ਜਾ ਰਿਹਾ ਹੈ। ਉਧਰ ਭੰਬਲ ਭੂਸੇ ਪੈ ਚੁੱਕੇ ਨੇ ਅਰਵਿੰਦ ਕੇਜਰੀਵਾਲ, ਦੂਸਰੇ ਪਾਸੇ ਆਤਿਸ਼ੀ, ਮਨੀਸ਼ ਸਿਸੋਦੀਆ। ਯਾਨੀ ਕਿ ਹੁਣ ਅਸੀਂ ਜਾਈਏ ਕਿਹੜੇ ਪਾਸੇ? ਅਸੀਂ ਤਾਂ ਕਹਿੰਦੇ ਸੀ ਵਿਕਾਸ ਦੇ ਨਾਮ ਤੇ ਵੋਟ ਮੰਗਾਂਗੇ, ਲੇਕਿਨ ਵਿਕਾਸ ਤਾਂ ਹੋਇਆ ਨਹੀਂ, ਤੇ ਫਿਰ ਤੁਹਾਨੂੰ ਫਿਲਮੀ ਸਿਤਾਰੇ ਜਿਹੜੇ ਨੇ, ਐਕਟਰ ਨੇ, ਉਹ ਚੋਣ ਮੈਦਾਨ ਦੇ ਵਿੱਚ ਉਤਾਰਨੇ ਪਏ। ਇਧਰੋਂ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਮੌਜੂਦਾ ਵਿਧਾਇਕ, ਮੌਜੂਦਾ ਮੰਤਰੀ, ਮੌਜੂਦਾ ਜਿਹੜੇ ਵੱਡੇ ਵੱਡੇ ਆਗੂ ਨੇ ਅਤੇ ਸੂਬੇ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਵੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ।
ਕਿਉਂਕਿ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਦੀ, Delhi ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਜਦੋਂ ਨਤੀਜੇ ਆਉਣਗੇ ਤਾਂ ਉਸ ਦਾ ਸਭ ਤੋਂ ਵੱਡਾ ਖਮਿਆਜਾ ਭੁਗਤਣਾ ਪਵੇਗਾ ਪੰਜਾਬ ਸਰਕਾਰ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇੱਧਰ ਜਿਸ ਤਰ੍ਹਾਂ ਪੱਤੇ ਖੇਡੇ ਗਏ Congress ਪਾਰਟੀ ਵੱਲੋਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤੇਰਾਂ ਦੇ ਵਿੱਚੋਂ ਸੱਤ ਜਿੱਤੇ, ਹੌਸਲੇ ਬੁਲੰਦ ਨੇ ਰਾਜਾ ਵੜਿੰਗ ਅਤੇ ਉਸਦੇ ਸਾਥੀਆਂ ਦੇ। ਉਧਰੋਂ ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਵੱਡੇ ਝਟਕੇ ਲੱਗ ਰਹੇ ਨੇ, ਵੋਟ ਦਿਨ ਬਰ ਦਿਨ ਟੁੱਟਦੀ ਜਾ ਰਹੀ ਹੈ, ਵੋਟ ਬੈਂਕ ਜਿਹੜਾ ਵਧਣ ਦੀ ਬਜਾਏ ਘਟਦਾ ਜਾ ਰਿਹਾ ਹੈ। ਇਸ ਕਰਕੇ ਆਮ ਆਦਮੀ ਪਾਰਟੀ ਪਾਰਟੀ ਨੂੰ ਜਿਹੜਾ ਹੈ ਉਹ ਉਹ ਵੱਡਾ ਬਲ ਨਹੀਂ ਮਿਲ ਰਿਹਾ। ਇਧਰ Congress ਪਾਰਟੀ ਜਿਹੜੀ ਹੈ ਪਹਿਲੇ ਨੰਬਰ ਤੇ ਚੱਲ ਰਹੀ ਹੈ, ਦੂਜੇ ਨੰਬਰ ਤੇ ਹੈ ਭਾਰਤੀ ਜਨਤਾ ਪਾਰਟੀ ਅਤੇ ਤੀਜੇ ਨੰਬਰ ਤੇ ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੂੰ ਸੀਟਾਂ ਆਉਣ ਦੀ ਸੰਭਾਵਨਾ ਹੈ। ਇਹ ਤਾਂ ਜਿਹੜੇ ਵੱਖ-ਵੱਖ ਚੈਨਲ ਨੇ ਉਹਨਾਂ ਨੇ ਖੁਲਾਸੇ ਕੀਤੇ ਨੇ, ਅਸਲ ਦੇ ਵਿੱਚ ਤਾਂ ਪਤਾ ਲੱਗੇਗਾ ਅੱਠ ਫਰਵਰੀ ਨੂੰ ਜਦੋਂ ਚੋਣ ਨਤੀਜੇ ਆਉਣਗੇ। ਧੰਨਵਾਦ।